Bhagwant Mann ਨੇ Punjab ਨੂੰ ਤਬਾਹ ਕਰ ਦੇਣਾ। ਮੈਨੂੰ ਤਾਂ ਡਰ ਹੈ ਕਿ ਜਿਹੜੇ ਬਾਕੀ 3 ਸਾਲ ਪਤਾ ਨਹੀਂ ਕੀ ਕਰੂਗਾ। ਮੈਨੂੰ ਲੱਗਦਾ ਇੰਨਾ ਤਬਾਹ ਕਰ ਦੂਗਾ, ਬੜਾ ਔਖਾ ਹੋ ਜਾਣਾ। ਨਾ ਇਹਨੂੰ ਤਜਰਬਾ ਹੈ, ਨਾ ਇਹਨੂੰ ਕੋਈ ਅਕਲ ਹੈ, ਨਾ ਇਹਨੂੰ ਡਿਪਲੋਮੈਟਿਕਲੀ ਕੰਮ ਕਰਾਉਣ ਦਾ ਤਰੀਕਾ ਹੈ। ਆਹ ਸੋਚਦਾ ਕਿ ਮੈਨੂੰ ਬਣਾਤਾ, ਹੁਣ ਮੈਂ ਮੁੱਖ ਮੰਤਰੀ ਬਣ ਗਿਆ। ਮੁੱਖ ਮੰਤਰੀ ਬਣਨਾ ਹੋਰ ਚੀਜ਼ ਹੈ, ਮੁੱਖ ਮੰਤਰੀ ਦੀ ਜ਼ਿੰਮੇਵਾਰੀ ਸੰਭਾਲਣੀ ਹੋਰ ਗੱਲ ਹੈ। ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ, ਰਿਸਪੌਂਸਿਬਿਲਟੀ ਹੁੰਦੀ ਹੈ। ਹੁਣ ਉਹ ਮਜ਼ਾਕੀਆ ਨਹੀਂ ਹੈ, ਹੁਣ ਸੀਰੀਅਸ ਕੰਮ ਕਰਨ ਦੀ ਲੋੜ ਹੈ। ਪਰ ਮੈਨੂੰ ਅਫਸੋਸ ਹੈ ਕਿ ਇਹਦੀ ਸੋਚ ਹਲੇ ਵੀ ਉਹ ਮਜ਼ਾਕੀਆ ਵਾਂਗੂ। ਮੈਨੂੰ ਇੱਕ ਹੈਰਾਨੀ ਆਉਂਦੀ ਹੈ, ਕੇਜਰੀਵਾਲ ਹੁਸ਼ਿਆਰਪੁਰ ਆਉਂਦਾ, ਆਹ ਉੱਥੇ ਜਾ ਰਹੇ ਆਪਣੇ ਆਂਧਰਾ ਪ੍ਰਦੇਸ਼। ਕਿਸ ਚੀਜ਼ ਦੀ ਮੈਡੀਟੇਸ਼ਨ ਕਰਨਾ ਚਾਹੁੰਦੇ ਆ? ਤਬਾਹ ਤਾਂ ਕਰਤਾ Punjab.
ਸੁਖਬੀਰ ਜੀ।